ਜਗਜੀਤ ਡੱਲੇਵਾਲ ਦੀ ਸਿਹਤ ਕਾਫੀ ਵਿਗੜ ਚੁੱਕੀ ਹੈ ਤੇ ਉੱਥੇ ਉਹਨਾਂ ਨੇ ਮੈਡੀਕਲ ਟ੍ਰੀਟਮੈਂਟ ਲੈਣ ਤੋਂ ਇਨਕਾਰ ਕਰ ਦਿੱਤਾ ਹੈ, ਤੇ ਜਿਸ ਤੋਂ ਬਾਅਦ ਹੁਣ ਉੱਥੇ ਸ਼ੰਭੂ ਬਾਰਡਰ ਦੇ ਉੱਤੇ ਸਾਰੇ ਕਿਸਾਨ ਜਥੇਬੰਦੀਆਂ ਚਿੰਤਤ ਨਜ਼ਰ ਆ ਰਹੀਆਂ ਨੇ ਤੇ ਹੁਣ ਸਿੱਖ ਜਥੇਬੰਦੀਆਂ ਵੀ ਲਗਾਤਾਰ ਜਿਹੜਾ ਕਿ ਸ਼ੰਭੂ ਬਾਰਡਰ ਦੇ ਉੱਤੇ ਪਹੁੰਚਣ ਦੇ ਲਈ ਅਪੀਲ ਕਰ ਰਹੀਆਂ ਨੇ। ਤੇ ਜਿਸ ਤੋਂ ਬਾਅਦ ਸੁਖਜੀਤ ਸਿੰਘ ਖਾਲਸਾ ਦਾ ਬਿਆਨ ਸਾਹਮਣੇ ਆ ਰਿਹਾ ਤੇ ਉਹਨਾਂ ਦਾ ਕਹਿਣਾ ਹੈ ਕਿ ਪੰਜਾਬੀਓ ਹੁਣ ਜਾਗ ਜਾਓ, ਡੱਲੇਵਾਲ ਨੂੰ ਬਹੁਤ ਸਾਥ ਦੀ ਲੋੜ ਹੈ ਤੇ ਜਿਸ ਤੋਂ ਬਾਅਦ ਅਗਰ ਤੁਸੀਂ ਅੱਜ ਵੀ ਨਾ ਉੱਠੇ ਤਾਂ ਕੱਲ੍ਹ ਨੂੰ ਕੋਈ ਫਾਇਦਾ ਨਹੀਂ। ਤੇ ਜਿਸ ਤੋਂ ਬਾਅਦ ਇੱਕ ਵੱਡੇ ਇਕੱਠ ਦੇ ਲਈ ਅਪੀਲ ਜਿਹੜੀ ਕਿ ਖਾਲਸਾ ਦੇ ਵੱਲੋਂ ਕੀਤੀ ਗਈ ਹੈ ਤੇ ਜਿਸ ਤੋਂ ਬਾਅਦ ਉੱਥੇ ਹੀ ਜਗਜੀਤ ਡੱਲੇਵਾਲ ਨੂੰ ਭੁੱਖ ਹੜਤਾਲ ਜਿਹੜੀ ਕਿ ਉਹਨਾਂ ਦੇ ਵੱਲੋਂ ਲਗਾਤਾਰ ਜਾਰੀ ਹੈ ਤੇ ਦੂਜੇ ਪਾਸੇ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਜਦੋਂ ਤੱਕ ਮੰਗਾਂ ਨਹੀਂ ਪੂਰੀਆਂ ਹੋ ਜਾਂਦੀਆਂ ਉਦੋਂ ਤੱਕ ਅਸੀਂ ਧਰਨਾ ਨਹੀਂ ਛੱਡਾਂਗੇ। ਤੇ ਜਿਸ ਤੋਂ ਬਾਅਦ ਅੱਜ ਵੀਹ ਦਿਨ ਤੋਂ ਉੱਪਰ ਹੋ ਗਏ ਨੇ ਤੇ ਜਿਸ ਤੋਂ ਬਾਅਦ ਜਗਜੀਤ ਡੱਲੇਵਾਲ ਹਜੇ ਵੀ ਭੁੱਖ ਹੜਤਾਲ ਤੇ ਨੇ ਤੇ ਜਿਸ ਤੋਂ ਬਾਅਦ ਉਹਨਾਂ ਦੀ ਸਿਹਤ ਕਾਫੀ ਵਿਗੜ ਚੁੱਕੀ ਹੈ ਤੇ ਜਿਸ ਦੇ ਦੌਰਾਨ ਉਹਨਾਂ ਦੀ ਕਿਡਨੀਆਂ ਵੀ ਕਾਫੀ ਖਰਾਬ ਹੋ ਗਈਆਂ ਨੇ। ਹੁਣ ਸਿੱਖ ਜਥੇਬੰਦੀਆਂ ਲਗਾਤਾਰ ਸ਼ੰਭੂ ਬਾਰਡਰ ਦੇ ਉੱਤੇ ਪਹੁੰਚ ਰਹੀਆਂ ਨੇ ਤੇ ਜਿਸ ਤੋਂ ਬਾਅਦ ਹੁਣ ਸਿੱਖਾਂ ਨੂੰ ਇੱਕ ਵੱਡਾ ਐਲਾਨ ਕਰ ਦਿੱਤਾ। ਆਓ ਤੁਹਾਨੂੰ ਸੁਣਾਉਂਦੇ ਹਾਂ ਪਹਿਲਾਂ ਖਾਲਸਾ ਦਾ ਕੀ ਕਹਿਣਾ ਹੈ।
ਉਹ ਕਿ ਡੱਲੇਵਾਲ ਸਾਹਿਬ ਕਿਸਾਨ ਯੂਨੀਅਨ ਦੇ ਮੁਖੀ ਜਿਹੜੇ ਆ ਨਾ ਡੱਲੇਵਾਲ ਸਾਹਿਬ,
ਉਹੀ ਗੱਲ ਆ, ਹੁਣ ਕੋਈ ਨਾ ਕੋਈ ਆਪਾਂ ਨੂੰ ਵਧੀਆ ਚੀਜ਼ ਕੋਈ ਜੇ ਕੋਈ ਘਰੇ ਪਈ ਵੀ ਜੇ ਆਪਾਂ ਕਹਦੇ ਭਈ ਆਹ ਚੀਜ਼ ਘਰੇ ਲਿਆ ਕੇ ਰੱਖੀ ਸੋਹਣੀ, ਜੇ ਆਪਾਂ ਨੂੰ ਪਤਾ ਵੀ
ਉਹਨਾਂ ਦੀ ਜਿਹੜੀ ਸਿਹਤ ਆ ਨਾ, ਸਿਹਤ ਬੜੀ ਖਰਾਬ ਆ, ਕੈਂਸਰ ਦੇ ਉਹ ਮਰੀਜ਼ ਆ। ਤੇ ਸੰਗਤ ਨੂੰ ਬੇਨਤੀ ਆ ਕਿ ਹੁਣ ਜੇ ਆਪਾਂ ਇਵੇਂ ਆਪਦੇ ਜਿਹੜੇ ਆਗੂ ਪੰਜਾਬ ਲਈ ਬੋਲਣ ਵਾਲੇ, ਜਿਹੜੇ ਪੰਜਾਬ ਦੀ ਗੱਲ ਕਰਨ ਵਾਲੇ, ਕੱਲਾ ਕੱਲਾ ਕਰਕੇ ਆਗੂ ਜੇ ਖਤਮ ਕਰਾ ਲੇ ਤੇ ਭਾਈ ਫਿਰ ਆਵਾਜ਼ ਕੌਣ ਉਠਾਊਗਾ?
ਇਹ ਤਾਂ ਆਪਾਂ ਗੱਲ ਕਰਦੇ।
ਕਿਉਂਕਿ ਇੱਕ ਚੀਜ਼ ਤੁਸੀਂ ਨੋਟ ਕਰੋ, ਜੇ ਲੱਖ ਬੰਦਾ ਖੜਾ ਕੀਤਾ ਨਾ ਤੇ ਉਹ ਲੱਖ ਦਾ ਲੱਖ ਨਹੀਂ ਅਗਵਾਈ ਕਰਦਾ ਹੁੰਦਾ, ਅਗਵਾਈ ਉਹ 'ਚ ਇੱਕ ਹੀ ਬੰਦਾ ਕਰਦਾ ਹੁੰਦਾ ਹੈ। ਕਿਉਂਕਿ ਜਿਹੜੇ ਅਗਵਾਈ ਕਰਨ ਵਾਲੇ ਬੰਦੇ ਹੁੰਦੇ ਨਾ, ਉਹਨਾਂ ਤੇ ਉਹ ਗੁਰੂ ਸਾਹਿਬ ਦੀ ਕਿਰਪਾ ਹੁੰਦੀ ਆ, ਉਹਨਾਂ 'ਚ ਯੋਗਤਾ ਹੁੰਦੀ ਆ, ਗੁਰੂ ਸਾਹਿਬ ਨੇ ਉਹਨਾਂ 'ਚ ਹੁਨਰ ਭਰਿਆ ਹੁੰਦਾ ਕਿ ਉਹ ਸੰਗਤ ਨੂੰ ਇਕੱਠਾ ਰੱਖ ਸਕਣ। ਤੇ ਡੱਲੇਵਾਲ ਸਾਹਿਬ ਦੀ ਸਿਹਤ ਇਸ ਵਕਤ ਪੰਜਾਬੀਓ ਬੜੀ ਮਤਲਬ ਡਾਊਨ ਹੋ ਚੁੱਕੀ ਆ ਤੇ ਸਰਕਾਰਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ ਇਸ ਮਸਲੇ ਦੇ ਵਿੱਚ। ਕੋਈ ਵੀ ਸਟੇਟਮੈਂਟ ਨਹੀਂ ਸੁਣੀ ਹਾਲੇ ਤੱਕ, ਨਾ ਕੋਈ ਮੁੱਖ ਮੰਤਰੀ ਦੀ ਤੇ ਨਾ ਕੋਈ ਪ੍ਰਧਾਨ ਮੰਤਰੀ ਦੀ। ਜੇ ਪੰਜਾਬ ਗੌਰਮੈਂਟ ਪੰਜਾਬ ਗੌਰਮੈਂਟ ਜੇ ਆਪਣੀ ਕੋਈ ਸਟੇਟਮੈਂਟ ਜਾਰੀ ਕਰਦੀ ਆ, ਡੱਲੇਵਾਲ ਸਾਹਿਬ ਦੇ ਹੱਕ 'ਚ ਸਟੇਟਮੈਂਟ ਜਾਰੀ ਕਰਦੀ ਆ, ਕਰਨੀ ਚਾਹੀਦੀ ਆ। ਹੁਣ ਭਗਵੰਤ ਮਾਨ, ਹੁਣ ਭਾਈ ਤੈਨੂੰ ਸਟੇਟਮੈਂਟ ਜਾਰੀ ਕਰਨੀ ਪੈਣੀ ਆ। ਲੱਗਦਾ ਏ ਕਿ ਜੇ ਡੱਲੇਵਾਲ ਸਾਹਿਬ ਨੂੰ ਕੁਝ ਹੁੰਦਾ ਏ, ਵਾਹਿਗੁਰੂ ਕਰੇ ਕਿ ਇਹੋ ਜਿਹਾ ਮੌਕਾ ਨਾ ਆਵੇ, ਤੇ ਫਿਰ ਪੰਜਾਬ ਦੇ ਹੋ ਸਕਦਾ ਹਾਲਾਤ ਵੀ ਖਰਾਬ ਹੋ ਜਾਣ, ਕਿਉਂਕਿ ਬਹੁਤ ਸੰਗਤ ਹੈ ਜਿਹੜੀ ਡੱਲੇਵਾਲ ਸਾਹਿਬ ਨੂੰ ਪਿਆਰ ਕਰਦੀ ਆ।
ਸੋ ਸੰਗਤ ਨੂੰ ਬੇਨਤੀ ਆ ਕਿ ਭਾਈ ਸਾਥ ਦਿਆ ਕਰੋ। ਦੇਖੋ, ਇਸ ਵਕਤ ਜਿਹੜੀ ਪੋਜੀਸ਼ਨ 'ਚ ਡੱਲੇਵਾਲ ਸਾਹਿਬ ਆ ਨਾ, ਉਹ ਬਹੁਤ ਗੰਭੀਰ ਸਿਚੁਏਸ਼ਨ 'ਚ ਆ। ਸੰਗਤ ਦਾ ਦਬਾਅ, ਸੰਗਤ ਦਾ ਜੋਸ਼ ਹੀ ਉਹਨਾਂ ਨੂੰ ਦੁਬਾਰਾ ਖੜੇ ਕਰ ਸਕਦਾ ਹੈ, ਕਿਉਂਕਿ ਜਦੋਂ ਕੋਈ ਯੋਧਾ, ਕੋਈ ਆਗੂ ਸੰਘਰਸ਼ ਲੜਦਾ ਹੈ ਨਾ, ਤੇ ਉਦੋਂ ਜਿੰਨਾ ਚਿਰ ਸੰਗਤ ਦਾ ਸਹਿਯੋਗ ਨਹੀਂ ਮਿਲਦਾ ਉਹਨੂੰ, ਓਨਾ ਚਿਰ ਉਹਦਾ ਮਨ ਟੁੱਟਿਆ ਰਹਿੰਦਾ ਹੈਗਾ। ਤੇ ਜਦੋਂ ਸੰਗਤ ਦਾ ਸਹਿਯੋਗ ਮਿਲ ਜਾਂਦਾ ਏ ਤੇ ਉਹ ਜਿਹੜਾ ਆਗੂ ਹੁੰਦਾ ਉਹ ਫਿਰ ਚੌਂ ਵਰਗਾ ਹੋ ਜਾਂਦਾ, ਉਹ ਕਹਿੰਦਾ ਵੀ ਕੋਈ ਗੱਲ ਨਹੀਂ, ਹੁਣ ਨਹੀਂ ਲਈਦੇ। ਇਸ ਕਰਕੇ ਆਪਾਂ ਡੱਲੇਵਾਲ ਸਾਹਿਬ ਦੀ ਸਪੋਰਟ ਕਰੀਏ ਤੇ ਸਰਕਾਰਾਂ ਨੂੰ ਬੇਨਤੀ ਕਰਦੇ ਆ ਕਿ ਕਿੰਨੇ ਕੁ ਆਗੂਆਂ ਨੂੰ ਖਾਣਾ ਹੈ ਸਰਕਾਰੋ, ਕਿੰਨੇ ਕੁ ਆਗੂਆਂ ਨੂੰ ਤੁਸੀਂ ਇਦਾਂ ਮਰਨ ਵਰਤ ਤੇ ਬੈਠਣ ਲਈ ਮਜਬੂਰ ਕਰਨਾ ਹੈ। ਜਿਹੜੇ ਵੀ ਕੁਛ ਡੱਲੇਵਾਲ ਸਾਹਿਬ ਹੋਣਾਂ ਨੇ ਮਤੇ ਰੱਖੇ ਆ, ਸੋਚ ਸਮਝ ਕੇ ਰੱਖੇ ਆ, ਉਹਨਾਂ ਤੇ ਸਰਕਾਰ ਦੀ ਸਹਿਮਤੀ ਪ੍ਰਗਟ ਹੋਣੀ ਚਾਹੀਦੀ ਆ। ਸਰਕਾਰ ਸਹਿਮਤੀ ਦੇਵੇ ਤੇ ਸੰਗਤ ਦੱਬ ਕੇ ਸਹਿਯੋਗ ਕਰੇ, ਕਿਉਂਕਿ ਸਰਕਾਰਾਂ ਤੇ ਦਬਾਅ ਸੰਗਤ ਹੀ ਬਣਾ ਸਕਦੀ ਆ। ਸੋ ਬੇਨਤੀ ਆ ਹੁਣ ਕਿ ਡੱਲੇਵਾਲ ਸਾਹਿਬ ਨੂੰ ਇੱਕ ਵਾਰੀ ਫੇਰ ਸਟੇਜਾਂ ਤੋਂ ਬੋਲਦਾ ਤੇ ਗਰਜਦਾ ਸੁਣੀਏ ਤੇ ਡੱਲੇਵਾਲ ਸਾਹਿਬ ਦੀ ਦੱਬ ਕੇ ਸਪੋਰਟ ਕਰੀਏ। ਨੌਜਵਾਨ ਵੀਰਾਂ ਨੂੰ ਬੇਨਤੀ ਆ ਕਿ ਆਪਾਂ ਉਸ ਸੰਘਰਸ਼ ਵਿੱਚ ਪਹੁੰਚੋ, ਪਹੁੰਚ ਕੇ ਉਸ ਸੰਘਰਸ਼ ਦਾ ਹਿੱਸਾ ਬਣੋ, ਤਾਂ ਜੋ ਦੇਖੋ ਕੋਈ ਵੀ ਬੰਦਾ ਪੰਜਾਬੀ ਨੂੰ, ਪੰਜਾਬੀਆਂ ਲਈ ਜਿਹੜਾ ਸੰਘਰਸ਼ ਕਰਦਾ ਏ, ਉਹ ਕਦੇ ਵੀ ਕਿਸੇ ਜਾਤ ਪਾਤ ਦੇ ਨਾਲ ਨਾ ਦੇਖਿਆ ਜਾਵੇ। ਹੋਰ ਵੀਰ ਵਿਕਾਸ ਸਿੰਘ ਠੀਕ ਠਾਕ ਹੋ? ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਧੰਨਵਾਦ ਵੀਰ, ਧੰਨਵਾਦ। ਕੋਈ ਵੀ ਬੰਦਾ ਇਹ ਚੀਜ਼ ਜਾਤੀ ਲੈਵਲ ਤੇ ਜਾਂ ਹੋਰ ਕਿਸੇ ਤਰੀਕੇ ਨਾਲ ਨਾ ਸੋਚੇ, ਕਿਉਂਕਿ ਜੋ ਕੋਈ ਪੰਜਾਬ ਲਈ, ਪੰਜਾਬੀਅਤ ਲਈ ਸੰਘਰਸ਼ ਕਰਦਾ ਏ, ਉਹ ਸਾਡਾ ਫਰਜ਼ ਬਣਦਾ ਕਿ ਅਸੀਂ ਉਸ ਦੀ ਸਪੋਰਟ ਕਰੀਏ, ਸਹਿਯੋਗ ਕਰੀਏ। ਜਿਵੇਂ ਪਹਿਲਾਂ ਕਿਸਾਨੀ ਧਰਨੇ ਤੇ ਸਾਰੇ ਪੰਜਾਬ ਨੇ ਸਹਿਯੋਗ ਕੀਤਾ, ਤੇ ਹੁਣ ਵੀ ਹੱਕ ਬਣਦਾ ਏ ਕਿ ਆਪਾਂ ਡੱਲੇਵਾਲ ਸਾਹਿਬ ਦੀ ਸਪੋਰਟ ਕਰੀਏ। ਇਵੇਂ ਨਾ ਹੋਵੇ ਕਿ ਹੌਲੀ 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 ਅਸੀਂ ਇਹੋ ਜਿਹੇ ਆਪਦੇ ਆਗੂ ਹੱਥਾਂ ਚੋਂ ਖਿਸਕਾ ਲਈਏ।
ਕਿਉਂਕਿ ਅੱਜ ਹੱਥਾਂ 'ਚੋਂ ਖਿਸਕਣ ਵਾਲੀ ਗੱਲ ਬਣੀ ਜਾ ਰਹੀ ਆ, ਕਿਉਂਕਿ ਸਰਕਾਰਾਂ ਦੀਆਂ ਸਟੇਟਮੈਂਟਾਂ ਨਾ ਆਉਣੀਆਂ ਤੇ ਬਹੁਤ ਵੱਡੀ ਖਤਰੇ ਦੀ ਘੰਟੀ ਆ, ਤੇ ਸਰਕਾਰਾਂ ਤੇ ਦਬਾਅ ਸੰਗਤਾਂ ਨੇ ਹੀ ਬਣਾਉਣਾ ਹੈ ਭਾਈ। ਤੇ ਸੰਗਤਾਂ ਨੂੰ ਬੇਨਤੀ ਆ, ਵੱਧ ਤੋਂ ਵੱਧ ਧਰਨੇ ਵਿੱਚ ਪਹੁੰਚੋ ਤੇ ਡੱਲੇਵਾਲ ਸਾਹਿਬ ਦੀ ਸਪੋਰਟ ਕਰੋ ਤੇ ਉਹਨਾਂ ਦੀ ਸਿਹਤਯਾਬੀ ਲਈ ਗੁਰੂ ਮਹਾਰਾਜ ਅੱਗੇ ਅਰਦਾਸ ਬੇਨਤੀ ਅਸੀਂ ਵੀ ਕਰਦੇ ਹਾਂ ਕਿ ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਨੂੰ ਤੰਦਰੁਸਤੀਆਂ ਬਖਸ਼ੇ, ਉਹਨਾਂ ਨੂੰ ਤੰਦਰੁਸਤ ਰੱਖੇ, ਉਹਨਾਂ ਨੂੰ ਦੁਬਾਰਾ ਸਟੇਜ ਤੇ ਗੱਜਦਾ ਸੁਣੀਏ। ਤੇ ਤੁਸੀਂ ਵੀ ਸਾਰੇ ਵੀਰ ਰਲ ਕੇ ਡੱਲੇਵਾਲ ਸਾਹਿਬ ਦੀ ਸਿਹਤਯਾਬੀ ਲਈ ਅਰਦਾਸ ਬੇਨਤੀ ਕਰਨਾ ਤੇ ਉਸ ਪ੍ਰੋਟੈਸਟ ਦਾ ਹਿੱਸਾ ਬਣੋ।